ਦੋਸਤੋ, ਦੇਖੋ, ਇਸ ਛੋਟੀ ਜਿਹੀ ਪਿਆਰੀ ਜਿਹੀ ਬੱਚੀ ਨੇ ਕਿੰਨਾ ਸੋਹਣਾ ਗੀਤ ਗਾਇਆ ਮਰਹੂਮ ਗਾਇਕ ਰਾਜਵੀਰ ਜਵੰਦੇ ਦਾ ਧੀਆਂ ਗੀਤ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ। ਦੋਸਤੋ, ਇਸ ਬੱਚੀ ਦੀ ਆਵਾਜ਼ ਤੁਹਾਡੇ ਦਿਲ ਨੂੰ ਛੂਹ ਜੂਗੀ। ਸੱਚਮੁੱਚ ਮੇਰੇ ਹਿਸਾਬ ਦੇ ਨਾਲ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸਭ ਤੋਂ ਛੋਟੀ ਉਮਰ ਦੀ ਇਹ ਬੱਚੀ ਦੇਖੀ ਹੈ, ਪਿਆਰੀ ਜਿਹੀ ਧੀ ਰਾਣੀ ਦੇਖੀ ਹੈ, ਜਿਹੜੀ ਸਾਜ਼ਾਂ ਤੇ ਮਜੀਸ਼ਨਾਂ ਦੇ ਨਾਲ, ਢੋਲ ਢਮੱਕੇ ਦੇ ਨਾਲ ਗਾ ਰਹੀ ਹੈ, ਉਹ ਵੀ ਪੂਰੀ ਰਿਦਮ ਦੇ ਵਿੱਚ। ਦੇਖਿਓ ਤੁਸੀਂ, ਸ਼ੇਅਰ ਕਰਿਓ ਧੀਆਂ ਨੂੰ ਪਿਆਰ ਕਰਨ। ਜਿਹਨੂੰ ਜਿਹਨੂੰ ਇਸ ਬੱਚੀ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਵੱਧ ਤੋਂ ਵੱਧ ਇਸ ਬੱਚੀ ਦੀ ਆਪਾਂ ਹੌਸਲਾ ਅਫਜ਼ਾਈ ਕਰਨੀ ਹੈ। ਤੁਹਾਡਾ ਕੀਤਾ ਇੱਕ ਸ਼ੇਅਰ ਇਸ ਧੀ ਦੀ ਜ਼ਿੰਦਗੀ ਬਦਲ ਸਕਦਾ ਹੈ, ਹੌਸਲਾ ਅਫਜ਼ਾਈ ਦੇ ਸਕਦਾ ਹੈ। ਕਲਾਕਾਰ ਦੀ ਸਭ ਤੋਂ ਵੱਡੀ ਖੁਰਾਕ ਹੁੰਦੀ ਹੈ ਤਾੜੀਆਂ ਤੇ ਉਸ ਦੀ ਹੱਲਾਸ਼ੇਰੀ ਅਤੇ ਉਸ ਦੀ ਵਾਹ ਵਾਹ। ਸੋ ਮੈਂ ਤੁਹਾਨੂੰ ਫੋਕੀ ਵਾਹ ਵਾਹ ਕਰਨ ਨੂੰ ਨਹੀਂ ਕਹਿ ਰਿਹਾ। ਦੇਖੋ, ਜੇਕਰ ਤੁਹਾਨੂੰ ਲੱਗਿਆ ਕਿ ਇਸ ਬੱਚੀ ਨੇ ਸੋਹਣਾ ਗਾਇਆ, ਮੈਂ ਕਹਿੰਦਾ ਤੁਹਾਡੇ ਦਿਲ ਦੇ ਵਿੱਚੋਂ ਸੱਚੀ ਮੁੱਚੀ ਆਵਾਜ਼ ਆਉਂਦੀ ਹੋਣੀ ਵੀ ਕਿਆ ਬਾਤ ਹੈ, ਬਹੁਤ ਹੀ ਖੂਬ। ਤੁਹਾਡਾ ਲੂੰ ਕੰਡਾ ਖੜ੍ਹਾ ਹੋ ਗਿਆ ਨਾ ਸੁਣ ਕੇ, ਇੰਨੀ ਜ਼ਿਆਦਾ ਸੋਹਣੀ ਆਵਾਜ਼ ਹੈ ਬੱਚੀ ਦੀ। ਧੀਆਂ ਨੂੰ ਪਿਆਰ ਕਰਨ ਵਾਲੇ ਲਾਈਕ ਜ਼ਰੂਰ ਕਰਿਓ ਜੀ।